ਅਸੀਂ ਜੀ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਤੋਂ ਸਾਨੂੰ ਚਾਰ ਮੋਟਰਸਾਈਕਲ ਬਰਾਮਦ ਹੋਏ ਨੇ। ਇਹ ਚੋਰੀ ਦਾ ਕਰਦੇ ਸੀਗੇ ਇਹ ਮੁੰਡੇ। ਇਹ ਵੈਸੇ ਹੀ ਬਸ ਮੁੰਡੇ ਤੁਸੀਂ ਲਾ ਲਓ ਵੀ ਨਵੀਂ ਉਮਰ ਆ, ਵੀ ਸਮਝ ਨਹੀਂ ਹੈਗੀ ਇੰਨਾ, ਇਹ ਕੰਮ 'ਚ ਪੈ ਗਏ। ਨੂੰ ਸਖਤ ਚੇਤਾਵਨੀ ਹੈ ਜੀ ਵੀ ਚੋਰੀ ਨਾ ਕੀਤੀ ਜਾਵੇ। ਆਪਣਾ ਮਿਹਨਤ ਮਜ਼ਦੂਰੀ ਕਰਕੇ ਤੁਸੀਂ ਸਾਰੇ ਠੀਕ ਠਾਕ ਹੋ, ਆਪਣਾ ਮਿਹਨਤ ਨਾਲ ਆਪਣਾ ਕੰਮ ਕਰਕੇ ਆਪਣੀ ਰੋਟੀ ਖਾਓ ਅਤੇ ਆਹ ਮਾੜੇ ਕੰਮਾਂ 'ਚ ਨਾ ਪਾਓ।
ਪੰਜਾਬ ਦੀ ਨੌਜਵਾਨ ਪੀੜ੍ਹੀ ਆਪਣੀ ਐਸ਼ ਪ੍ਰਸਤੀ ਨੂੰ ਪੂਰਾ ਕਰਨ ਦੇ ਲਈ ਮਿਹਨਤ ਕਰਨ ਦੀ ਬਜਾਏ ਚੋਰੀਆਂ ਕਰਕੇ ਆਪਣੀ ਜ਼ਿੰਦਗੀ ਬਰਬਾਦ ਕਰ ਰਹੀ ਹੈ। ਪਰ ਨੌਜਵਾਨ ਪੀੜ੍ਹੀ ਨੂੰ ਇਹ ਨਹੀਂ ਪਤਾ ਕਿ ਉਹ ਜੋ ਜੁਰਮ ਕਰ ਰਹੇ ਨੇ, ਇੱਕ ਨਾ ਇੱਕ ਦਿਨ ਉਹ ਪੁਲਿਸ ਦੇ ਚੁੰਗਲ 'ਚ ਆ ਹੀ ਜਾਣਗੇ। ਜਿਸ ਦੇ ਤਹਿਤ NABHA ਪੁਲਿਸ ਨੇ ਦੋ ਨੌਜਵਾਨਾਂ ਨੂੰ ਚਾਰ ਚੋਰੀ ਦੇ ਮੋਟਰਸਾਈਕਲਾਂ ਸਮੇਤ ਗ੍ਰਿਫਤਾਰ ਕੀਤਾ ਹੈ। ਇਹਨਾਂ ਨੌਜਵਾਨਾਂ ਦੀ ਉਮਰ ਮਹਿਜ਼ 18 ਸਾਲ ਦੀ ਹੈ। ਇਹਨਾਂ ਨੌਜਵਾਨਾਂ ਨੇ ਚੋਰੀ ਦੇ ਮੋਟਰਸਾਈਕਲ NABHA ਦੇ ਵੱਖ-ਵੱਖ ਬਾਜ਼ਾਰਾਂ 'ਚੋਂ ਚੋਰੀ ਕੀਤੇ ਨੇ। NABHA ਪੁਲਿਸ ਨੇ ਇਹਨਾਂ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ NABHA ਕੋਤਵਾਲੀ ਦੇ ਇੰਚਾਰਜ ਜਸਵਿੰਦਰ ਸਿੰਘ ਖੋਖਰ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਅਸੀਂ ਜੀ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਤੋਂ ਸਾਨੂੰ ਚਾਰ ਮੋਟਰਸਾਈਕਲ ਬਰਾਮਦ ਹੋਏ ਨੇ। ਇਹ ਚੋਰੀ ਦਾ ਕਰਦੇ ਸੀਗੇ ਇਹ ਮੁੰਡੇ ਤੇ ਚਾਰ ਮੋਟਰਸਾਈਕਲ ਜਿਹੜੇ ਸਾਨੂੰ ਬਰਾਮਦ।
ਕਿੱਥੋਂ ਬਰਾਮਦ ਕੀਤੇ ਨੇ, ਕਿਵੇਂ ਬਰਾਮਦ?
ਇਹ ਜੀ ਚਾਰ ਸਪਲੈਂਡਰ ਮੋਟਰਸਾਈਕਲ ਸੀਗੇ, ਦੋ ਤਾਂ ਇਹ ਦੋ ਮੁੰਡੇ ਅਲੱਗ ਅਲੱਗ ਸੀਗੇ। ਅਸੀਂ ਇੱਕ ਨੋਮੀਨੇਟ ਕੀਤਾ ਸੀਗਾ, ਜਦੋਂ ਅਰੈਸਟ ਕੀਤਾ ਸੀਗਾ, ਦੋ ਉਹਨਾਂ ਤੋਂ ਮਿਲ ਗਏ ਸੀਗੇ ਤੇ ਦੋ ਮੋਟਰਸਾਈਕਲ ਅਸੀਂ ਇਹਨਾਂ ਤੋਂ ਰਿਕਵਰ ਕਰਾਏ ਨੇ, ਇੱਥੇ ਕਢਾਏ ਹੋਏ ਸੀਗੇ।
ਕਿੱਥੋਂ ਕਿੱਥੋਂ ਚੋਰੀ ਕੀਤੀ?
ਇਹ ਲੋਕਲ ਜੀ ਇੱਥੋਂ ਨਾਭੇ ਤੋਂ ਚੋਰੀ ਕੀਤੇ ਸੀਗੇ ਬਾਜ਼ਾਰ।
ਸਟੇਟਸ ਕੀ ਹੈ ਜੀ ਇਹਨਾਂ ਦਾ, ਕਿੰਨੀ ਕਿੰਨੀ ਕੁ ਉਮਰ ਹੈ?
ਇਹਨਾਂ ਦੀ ਉਮਰ ਜੀ ਸਾਰੀ 19-20 ਸਾਲ ਦੀ ਉਮਰ ਹੈ ਇਹਨਾਂ ਦੀ।
ਕੀ ਸਟੇਟਸ ਕੀ ਹੈ ਜੀ?
ਬਸ ਜੀ ਇਹ ਮੁੰਡੇ ਦਿਹਾੜੀ ਦਿਹੂੜੀ ਕਰਦੇ ਨੇ ਤੇ ਨਾਲ ਆਹ ਚੋਰੀ ਵਗੈਰਾ ਕਰਦੇ।
ਚੋਰੀ ਕਿਉਂ ਕਰਦੇ ਨੇ? ਨਸ਼ੇ ਦੀ ਕੀਤੀ ਜਾਂ ਫਿਰ ਹੋਰ ਕਿਸੇ ਕਾਰਨ?
ਨਹੀਂ, ਨਸ਼ੇ ਵੀ ਕੋਈ ਨਹੀਂ ਇਹਨਾਂ ਨੇ, ਮਤਲਬ ਕੋਈ ਹੈਗੇ ਇਹ ਨਸ਼ੇੜੀ ਨਹੀਂ ਮੁੰਡੇ। ਇਹ ਵੈਸੇ ਹੀ ਬਸ ਮੁੰਡੇ ਤੁਸੀਂ ਲਾ ਲਓ ਵੀ ਨਵੀਂ ਉਮਰ ਆ, ਵੀ ਸਮਝ ਨਹੀਂ ਹੈਗੀ ਇੰਨਾ, ਇਹ ਕੰਮ 'ਚ ਪੈ ਗਏ।
ਤੇ ਹੁਣ ਫਰਦਰ ਕੀ ਕਾਰਵਾਈ?
ਫਰਦਰ ਜੀ ਇਹਨਾਂ ਦੇ FIR ਦੇ ਦਿੱਤੀ ਅਸੀਂ, ਚਾਰ ਮੋਟਰਸਾਈਕਲ ਰਿਕਵਰ ਹੋ ਚੁੱਕੇ ਨੇ ਹੁਣ ਤੱਕ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਆ, ਹੋਰ ਦੇਖਦੇ ਉਹਨਾਂ ਦੀ ਹੋਰ ਬਰਾਮਦ।
ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਜੀ?
ਪਹਿਲਾਂ ਹੈਗਾ ਜੀ ਇਹਨਾਂ ਦੇ ਪਰਚਾ ਹੈਗਾ ਚੋਰੀ ਦਾ ਜੀ।
ਦੋਵਾਂ ਦੋਵਾਂ ਦੀ ਹੈ?
ਦੋਨਾਂ ਦੇ।
ਕੀ ਕੀ ਨਾਮ ਕੀ ਨੇ ਉਹਨਾਂ ਦੇ?
ਇਹਨਾਂ ਦਾ ਨਾਮ ਹੈ ਜੀ ਇਹਨਾਂ ਦਾ ਹਰਪ੍ਰੀਤ ਦਾਸ ਪੁੱਤਰ ਪਵਨ ਦਾ, ਇੱਕ ਗੌਤਮ ਆ ਸਨ of Vinod Kumar.
ਕੀ ਕਾਫੀ ਸਰਗਰਮ ਤੋਂ ਜਿਵੇਂ ਲੋਕ ਕਾਫੀ ਤਰ੍ਹਾਂ ਤੋਂ ਆਪਣੇ ਲੋਕਾਂ ਨੂੰ ਜਿਹੜੇ ਹੈਗੇ ਆ ਪਤਾ।
ਬਿਲਕੁਲ ਜੀ, ਅਸੀਂ ਮੋਟਰਸਾਈਕਲ ਜਿਹੜੇ ਚਾਰ ਨੇ ਉਹ ਨਾਭੇ ਤੋਂ ਫੜੇ ਨੇ, ਅਸੀਂ ਵੀ ਸ਼ੇਅਰ ਕਰਾਂਗੇ ਤੇ ਜਿਨ੍ਹਾਂ ਦਾ ਹੈਗਾ ਉਸ ਕੋਲ ਲਾ ਕੇ ਉਹ ਮੋਟਰਸਾਈਕਲ ਲੈ ਸਕਦੇ ਨੇ।
ਚੋਰਾਂ ਨੂੰ ਕੀ ਸਖਤ ਚੇਤਾਵਨੀ ਹੈ ਇਹਦੇ ਲਈ?
ਚੋਰਾਂ ਨੂੰ ਸਖਤ ਚੇਤਾਵਨੀ ਹੈ ਜੀ ਵੀ ਚੋਰੀ ਨਾ ਕੀਤੀ ਜਾਵੇ। ਆਪਣਾ ਮਿਹਨਤ ਮਜ਼ਦੂਰੀ ਕਰਕੇ ਤੁਸੀਂ ਸਾਰੇ ਠੀਕ ਠਾਕ ਹੋ, ਆਪਣਾ ਮਿਹਨਤ ਨਾਲ ਆਪਣਾ ਕੰਮ ਕਰਕੇ ਆਪਣੀ ਰੋਟੀ ਖਾਓ ਤੇ ਆਹ ਮਾੜੇ ਕੰਮਾਂ 'ਚ ਨਾ ਪਾਓ।
ਤੁਹਾਡਾ ਰਿਕਾਰਡ ਖਰਾਬ ਹੁੰਦਾ, ਅੱਗੇ ਫਰਦਰ ਕੋਈ ਤੁਸੀਂ ਜੋਬ ਲੈਣੀ ਹੈ, ਬਾਹਰ ਅੰਦਰ ਜਾਣਾ, ਉਹਦੇ 'ਚ ਵੀ ਤੁਹਾਨੂੰ ਦਿੱਕਤ ਆਉਂਦੀ ਹੈ। ਸੋ ਮਾੜਾ ਕੰਮ ਨਾ ਕਰੋ, police ਦੇ ਹੱਥੋਂ ਕੋਈ ਬਚ ਨਹੀਂ ਸਕਦਾ। ਜਿਹੜਾ ਵੀ ਕਰੂਗਾ ਅੱਗੋਂ ਫੜਿਆ ਜਾਊਗਾ ਤੇ ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।